ਸਤਿ ਸ੍ਰੀ ਅਕਾਲ ਜੀ, ਆ ਗਿਆ ਤੁਹਾਡੇ ਲਈ ਇੱਕ ਫਿਰ ਤੋਂ ਨਵੀਂ ਵੀਡੀਓ ਲੈ ਕੇ। ਤੇ ਲੱਗੇ ਆਪਾਂ kabootar ਉਡਾਣ ਅੱਜ ਆਪਣੇ। ਤੇ ਚੈੱਕ ਕਰੋ, ਸਵੇਰੇ ਸਵੇਰੇ ਆ ਚੁੱਕੀ ਹੈ, ਆ ਚੁੱਕੀ ਹੈ ਗੈਂਗ, ਆ ਚੁੱਕੀ ਹੈ ਗੈਂਗ। ਤੇ ਆਹ ਦੇਖੋ ਕੀ ਹੋਇਆ। ਮੇਰੀ ਛਤਰੀ ਦੇਖੋ ਕਿੱਥੇ ਗਈ ਹੈ। ਆਹ ਦੇਖੋ ਕਿੱਥੇ, ਰਾਤੀਂ ਮੈਂ ਏਦਾਂ ਛੱਡ ਗਿਆ ਸੀ, ਹਨੇਰੀ ਬਹੁਤ ਚੱਲੀ। ਕਿਹੜੇ ਉਡਾਣ ਲੱਗਾ? ਆਹ ਬੱਚਾ ਵੀ ਉਡਾ ਦੇਣਾ। ਰੁਕ ਜਾ, ਇਹਦੇ ਫਰ ਖੋਲ੍ਹਣੇ ਪੈਣੇ ਪਹਿਲਾਂ, ਇਹਦੇ ਫਰ ਖੋਲ੍ਹ। ਕੱਲ੍ਹ ਤਾਂ ਕਬੂਤਰੀ ਸਾਡੀ ਨੱਠ ਗਈ ਸੀ, ਆਈ ਨਹੀਂ। ਤੇ ਅੱਜ ਉਡਾਉਂਦੇ ਆ ਬੱਚਾ ਤੇ ਨਾਲ ਆ ਬੱਚਾ। ਇੱਕ ਹੋਰ ਉਹਨਾਂ ਕੱਢ ਲਾ ਡੱਬਾ, ਉਹ ਵੀ ਉਡਾਉਂਦੇ ਆ।
ਕਿਹੜੇ ਆ ਰੰਗ ਦਾ?
ਡੱਬਾ ਹੋਣਾ ਹਾਂ, ਇਹ ਕਿੱਧਰ ਗਿਆ?
ਜਿਹੜਾ ਸਾਰਿਆਂ ਨਾਲੋਂ ਸੋਹਣਾ ਆ।
ਉਹ ਦੇ ਖੂੰਜੇ ਬੈਠਾ ਜਿਹੜਾ ਅੰਦਰ। ਹਾਂ। ਉਹ ਫਰ ਨਾ ਤੋੜ ਦੀਂ ਤੂੰ। ਖਿੱਚ ਦੇ।
ਫੜੀਂ ਏਦਾਂ, ਰਹਿਣ ਦੇ, ਛੱਡ।
ਅੱਛਾ।
ਇਹਦਾ ਫਰ ਖੁੱਲ੍ਹਾ ਹੀ ਹੈਗਾ।
ਆਹੋ।
ਤਾਂ ਉਡਾ ਦੇਵਾਂ?
ਹਲੇ ਨਹੀਂ, ਇਕੱਠੇ ਉਡਾਉਂਦੇ ਆ।
ਇਕੱਠੇ ਉਡਾਉਣਾ ਹੈਗਾ।
ਇਹ ਫੜ ਤੇ ਵੀਡੀਓ ਬਣਾਈ। ਕੈਮਰਾਮੈਨ ਨੂੰ ਫੋਨ ਆਪਾਂ ਫੜਾਤਾ।
ਲੱਗੇ kabootar ਉਡਾਣ।
ਯਾਰ।
ਓ ਯਾਰ, ਮੈਨੂੰ ਨਹੀਂ ਪਤਾ।
ਕੀ ਕਰਦੇ ਓਏ?
ਇੱਥੇ ਕੁਛ ਕਰੀ ਜਾਂਦਾ ਇਹ।
ਯਾਰ, ਆਹ ਬੰਨ੍ਹਿਆ ਸੀਗਾ, ਖੁੱਲ੍ਹਦਾ ਨਹੀਂ।
ਇੱਕ ਮਿੰਟ ਰੁਕ ਜਾ, ਮੈਂ ਆਪੇ ਖੋਲ੍ਹ ਲੈਣਾ।
ਆਹ ਸੁੰਦਰ ਦੇਖੋ।
ਸੁੰਦਰ ਦੇਖੋ, ਕੀ ਸੁੰਦਰ ਦੇਖੋ, ਸੁੰਦਰ ਨੂੰ ਰੋਜ਼ ਦੇਖਦੇ ਆ।
ਸੁੰਦਰ ਨੂੰ ਨਾ ਰੋਜ਼ ਦੇਖਿਆ ਕਰੋ। ਆਹ ਦੇਖੋ ਬੰਦਾ ਬਦਮਾਸ਼। ਬੰਦਾ। ਬੰਦਾ ਆਇਆ ਹੈ।
ਇੱਕ ਮਿੰਟ ਖੜ੍ਹ ਜਾ।
ਮਾਮਾ ਕਹਦੇ, ਬੰਦਾ ਨਹੀਂ ਹੈਗਾ।
ਆਹੋ, ਇਹ ਤੇਰਾ ਮਾਮਾ ਆਇਆ ਤੇ ਮਾਮਾ ਕਹਿ ਆਪਣਾ।
ਇੱਕ।
ਚਲੋ, 1, 2, 3।
ਉਹ ਮੇਰਾ ਦੇਖ ਲੈ, ਕੱਲਾ ਹੀ ਉੜਦਾ ਹੈਗਾ। ਨੱਸਣਾ ਯਾਰ ਸਾਰਾ ਕੁਝ।
ਉੜ, ਉੜ। ਓਏ, ਤੂੰ ਉਦਾਂ ਡਰਾ ਦੇਣਾ। ਲਓ ਬਈ, ਆਪਾਂ ਉਡਾਤੇ ਆ kabootar ਤਿੰਨ, ਤਿੰਨੇ ਬੱਚੇ ਉਡਾਤੇ ਆ। ਦੋ ਤਾਂ ਇਕੱਠੇ ਉੜਦੇ ਆ ਤੇ ਡੱਬਾ ਆਹ ਉੜਦਾ ਆ। ਤੇ 9 ਵਜੇ ਭਾਈ ਦੇ kabootar ਵੀ ਉਡਾਣੇ ਆ, ਫਿਰ ਭਾਈ ਕੋਲ ਚੱਲਦੇ ਆ, ਫਿਰ 9 ਵਜੇ ਉੱਥੇ ਉਡਾਵਾਂਗੇ ਜਾ ਕੇ। ਪਹਿਲਾਂ ਮੈਂ ਕਿਹਾ ਥੋੜ੍ਹੀ ਦੇਰ ਇਹਨਾਂ ਨੂੰ ਉਡਾ ਲਈਏ, ਅੱਧਾ ਕੁ ਘੰਟਾ। ਲੈ ਵੱਜੇ ਆ 8।
ਅੱਧੇ ਘੰਟੇ ਤੋਂ ਵੱਧ ਨਹੀਂ ਉਡਾਉਣਾ, ਨਾ ਘੱਟ ਉਡਾਉਣਾ।
ਆਹੋ, ਖੁੱਡਾ ਕਰ ਦੇ ਬੰਦ। ਮੈਂ ਤਾਂ ਖੋਲ੍ਹ ਦੀ kabootar, ਨੱਠ ਨਾ ਜਾਵੇ, ਨਵੇਂ ਹੈਗੇ ਆ। ਕਬੂਤਰੀ ਦੇਖ ਲੈ, ਕੱਲ੍ਹ ਕਿੱਦਾਂ ਬੰਨੀ ਬੰਨੀ ਨੱਠ ਗਈ ਜੀ ਕਬੂਤਰੀ। ਕਰਨ ਕੋ ਗਈ ਨਹੀਂ। ਆਖ ਲੱਗ ਗਏ ਤਿੰਨੇ ਉੱਚੇ। ਕਬੂਤਰੀ ਮੁੜੀ ਨਹੀਂ ਵਾਪਸ ਮੁੰਡੇ ਦੇ ਘਰੇ, ਮੈਂ ਤਾਂ ਕਿਹਾ ਚੱਲ ਗਈ ਹੋਊਗੀ ਉੱਥੇ। ਇਹ ਕਿਹੜਾ ਛਤਰੀ ਤੇ ਆਊਗੇ?
ਛਤਰੀ ਬਚ ਗਈ ਟੁੱਟਣ ਤੋਂ। ਲੋ ਕਿੱਥੇ ਆ ਗਈ ਹਨੇਰੀ ਨਾ ਕਰੀ ਓਏ।
ਛੱਡ ਦੇ।
ਉਹ ਬਈ ਉੱਡਦੇ ਆ ਪੱਠੇ ਆਪਣੇ, ਗਿੱਝ ਗਏ ਬਸ, ਬੜੀ ਛੇਤੀ ਗਿੱਝ ਗਏ ਇਹ। ਉੱਦਾਂ ਨਹੀਂ ਤਾਂ kabootar ਇੰਨੀ ਮੁਸ਼ਕਿਲ ਨਾਲ ਗਿੱਝਦੇ ਆ ਨਾ, ਪਰ ਇਹ ਵਧੀਆ ਗਿੱਝ ਗਏ। ਉਹ ਲੱਗ ਗਏ ਉੱਚੇ। kabootar ਕੱਢ ਦੇ ਓਏ। ਨਹੀਂ, ਸਹੀ ਤਰ੍ਹਾਂ ਲਾ, ਰੁਕ। ਆ ਲਾਂਦਾ।
ਹਲਾ ਲਾ।
ਛੱਡ ਦੇ। ਕੱਢ ਦੇ kabootar ਯਾਰ ਬਾਹਰ। ਏਓ ਆ ਆ ਆ ਆ। ਆ ਆ ਆ ਆ। ਆ ਆ ਆ ਆ। ਆ ਆ ਆ। ਐਦਾਂ ਨਹੀਂ ਨਿਕਲਣਾ ਇਹਨਾਂ ਨੇ। ਹਟ। ਕਿੱਥੇ ਲੱਗ ਗਏ? ਤਿੰਨੇ ਹੀ ਆ? ਓਹੋ, ਆ ਲੱਗੇ ਉਹ ਤਿੰਨੇ।
ਅੱਜ ਮੈਂ ਆਇਆ ਤਾਂ ਕਰਕੇ ਲੱਗੇ ਉਹਨੇ ਉੱਪਰ।
ਅੱਛਾ, ਤੇ ਤਾਂ ਉੜਦੇ ਥੱਲੇ ਆ।
ਉਹ ਬੈਠ ਗਿਆ ਪੇੜ ਤੇ। ਆ ਦੇ, ਆ ਦੇ, ਆ ਉੜਦੇ ਤੇਰੇ kabootar ਤਾਂ।
ਆਇਆ ਕਾਲੂ ਇੱਥੇ ਆ।
ਐਦਾਂ ਨਹੀਂ ਆਣਾ, ਜੇ ਕਾਲੂ ਮਾੜਾ ਜਿਹਾ ਟੱਪੂਗਾ ਫੇਰ ਆਣਾ। ਉਹ ਬਹਿ ਗਿਆ ਤੇਰਾ ਤਾਂ ਬਾਹਰ ਬਹਿ ਗਿਆ ਪੇੜ ਤੇ। ਆ ਮਾਰਦਾ ਡੱਬਾ ਟਾਪੇ। ਆ ਖੋੜਦਾ ਡੱਬਾ ਐ। ਆਂਦਾ ਦੇ ਕਿੱਦਾਂ ਥੱਲੇ ਨੂੰ। ਹਲਾਈ ਦਵਾਂ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਹਲਾਈ ਦਵਾਂ। ਉਹ ਆਹੋ, ਨੱਠ ਨਾ ਜਾਵੇ, ਕਿਹੜੇ ਗਿੱਝੇ ਹੋਏ ਨੇ, ਨਵੇਂ ਹੀ ਆ। ਉਹ ਲੱਗਿਆ। ਗਿਝਾਣਾ ਤਾਂ ਹੈਗਾ ਹੀ ਆ, ਪੱਕਾ ਤਾਂ ਕਰਨਾ ਹੀ ਆ। ਇਹਨਾਂ ਨੂੰ ਤੁਹਾਨੂੰ ਕੀ ਪਤਾ ਯਾਰ, kabootar ਤੁਸੀਂ ਰੱਖੇ ਹੈ ਨੀ ਗੇ। ਇਹ ਵੀ ਕੱਢ ਦੇਵਾਂ ਬਾਹਰ ਜਿਹੜੇ ਬੈਠੇ ਆਂਡਿਆਂ ਤੇ। ਖੁੱਡਾ ਵੀ ਸਾਫ਼ ਕਰਨੇ ਵਾਲਾ ਹੋਇਆ ਆ। ਕੀ ਹੋਇਆ? ਆਇਓ, ਆਇਓ।
ਹੁਣ ਇਹਦੇ ਹੀ ਆਂਡੇ ਦੋ, ਦੇਖੋ ਕਿੱਦਾਂ ਦੇ ਨਿਕਲਦੇ। ਚਲੋ ਬਈ, ਮਿਲਦੇ ਆ ਫੇਰ ਤੁਹਾਨੂੰ। ਆਇਆ, ਆਇਆ। ਆ, ਆ, ਆ।
ਤੇ ਚਾਰ kabootar ਬੈਠੇ ਪਹਿਲੇ ਤਾਂ ਹੀ ਡਰਦਾ।
ਨਾ, ਨਾ, ਉਹ ਕਹੀ ਤੇ ਆਂਦਾ, ਉਹਦੇ ਆ ਗਿਆ ਬਸ।
ਆਇਆ, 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 ਆਇਆ।
ਆ, ਆ, ਆ। ਕੋਠੇ ਤੇ ਆਊਗਾ, ਜੇ ਕੋਠੇ ਤੇ ਆ ਗਿਆ ਨਾ, ਸਵਾਦ ਹੀ ਆ। ਆ, ਆ, ਆ। ਆ ਗਿਆ, ਆ ਗਏ, ਦੋਏ ਆ ਗਏ ਇਕੱਠੇ, ਕਹਿੰਦੇ ਦੋਏ।
ਉੱਪਰ ਛਤਰੀ ਤੇ ਆ ਗਿਆ, ਉਹ ਫੇਰ ਹੋਰ ਸਵਾਦ।
ਓਏ ਹੋਏ, ਉਹ ਵੀ ਆ ਗਿਆ।
ਛਤਰੀ ਤੇ ਆਏ ਵੇ, ਆਇਆ, ਆ, ਆ। ਆਇਆ, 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 ਛਤਰੀ ਤੇ।
ਆਇਆ, ਆਇਆ। ਇਹ ਨਹੀਂ ਪੈਂਦਾ ਛਤਰੀ।
ਨਹੀਂ ਆ, ਖਰਾਬ ਹੋ ਗਿਆ ਇਹ।
ਲੋ ਵੀ ਮਿੱਤਰੋ, ਕਹਿੰਦੇ ਤਿੰਨੇ ਬਹਿ ਗਏ kabootar ਆਪਣੇ ਜਿਹੜੇ ਉਡਾਏ ਸੀ। ਯਾਰ, ਇਹ ਦਾਣੇ ਬਾਹਰ ਕਾਹਲੇ ਨਹੀਂ ਖਾਂਦੇ ਆ?
35 ਮਿੰਟ ਉੜੇ।
ਬਹੁਤ ਆ। ਆ ਲੈ ਓਏ, ਖਾ ਲੋ ਦਾਣੇ। ਵਾਹ, ਤੇਰੇ ਆ ਗਏ ਮੁੰਨਾ ਓਏ, ਘੁੱਗੇ। ਘੁੱਗੇ kabootar ਆ ਗਏ ਤੇਰੇ ਮਗਰੇ ਤੇਰੇ, ਲੈ ਜਾ। ਚਲੋ, ਮਿਲਦੇ ਆ ਜੀ ਇਹਨਾਂ ਨੂੰ ਦਾਣੇ ਦੂਣੇ ਪਾ ਕੇ। ਲਓ ਜੀ, ਕਰਤੇ kabootar ਬੰਦ ਤੇ ਵਿੱਚ ਪਾਤੇ ਇਹਨਾਂ ਨੂੰ ਦਾਣੇ ਤੇ ਨਾਲੇ ਪਾਣੀ ਰੱਖਤਾ ਆਪਾਂ ਵਿੱਚ। ਤੇ ਹੁਣ ਚੱਲਦੇ ਆ ਆਪਾਂ ਭਾਜੀ ਦੇ ਕੋਲ, ਭਾਜੀ ਦੇ kabootar ਉਡਾਵਾਂਗੇ। ਤੇ ਚਲੋ ਚੱਲਦੇ ਆ, ਫਿਰ ਮਿਲਦੇ ਆ ਉੱਥੇ ਜਾ ਕੇ। ਉਹ ਬਈ ਆ ਗਏ ਭਾਈ ਦੇ ਘਰੇ ਤੇ ਉਡਾਈਏ kabootar. ਆਪਾਂ ਉਡਾਉਣਾ ਇੱਕ ਘੁੱਗਾ ਬੱਚਾ। ਤੇ ਇੱਧਰ ਉਡਾਉਣਾ ਆਪਾਂ ਦੋ ਕਬੂਤਰੀਆਂ। ਇੱਕ ਆਹ ਕਬੂਤਰੀ ਉਡਾਣੀ, ਪੁੱਛ ਲਵਾਂ ਭਾਜੀ ਨੂੰ। ਉਹ ਨਹੀਂ ਕਬੂਤਰੀ ਉਡਾਣੀ ਸੀ, ਆਹ ਕਬੂਤਰੀ ਉਡਾਣੀ ਇੱਕ, ਇੱਕ ਹੋਰ ਉਡਾਣੀ ਆ। ਹੁਣ ਉਹਨੂੰ ਫੜਦੇ ਆ, ਕਿਹੜੀ ਆ? ਆਹ ਉਡਾਣੀ ਆ। ਆਹ ਦੇਖੋ।
ਲੋ ਬਈ, ਤਿੰਨ ਉਡਾਤੇ ਆਪਾਂ ਇਹ ਤੇ ਦੋ ਹੁਣ kabootar ਉਡਾਣੇ ਆਪਣੇ। ਜਿਹੜੇ ਉਡਾਉਂਦੇ ਹੁੰਦੇ ਆ, ਉਹਨਾਂ ਨੂੰ ਮੈਂ ਪਿੰਜਰੀ 'ਚ ਪਾ ਕੇ ਦਿਖਾ ਦਿੰਦਾ ਤੁਹਾਨੂੰ ਕਿਹੜੇ ਉਡਾਣੇ ਆ। ਲੋ ਬਈ, ਆਹ ਦੋ ਉਡਾਣੇ ਆ ਪਾਣੀ ਦੇ ਕੇ, ਨੀਲੇ ਪੱਲੇ ਵਾਲਾ ਤੇ ਗੁਲਾਬੀ ਪੋਟੇ ਵਾਲਾ। ਚੱਲਦੇ ਆ ਥੱਲੇ ਲੈ ਕੇ, ਥੱਲੇ ਉਡਾ ਦੇਵਾਂਗੇ, ਮਿਲਦੇ ਆ ਫੇਰ। ਲੋ ਬਈ, ਉਡਾ ਦਈਏ kabootar, ਉਹਨਾਂ ਨੂੰ ਪਾਣੀ ਦੇ ਦਿੱਤਾ ਸੀ ਤੇ ਬਾਕੀ ਤਿੰਨ ਆਪਣੇ ਉੱਡਦੇ ਪਏ ਆ। ਉਹ ਕਿੱਥੇ ਉੱਡਦੇ ਆ? ਉਡਾ ਦੋ। ਲੋ ਵੀ, ਉਡਾਤੇ ਦੋਏ। ਉਹ ਵੀ ਇੱਥੇ ਉੱਚੇ ਲੱਗੇ ਹੋਣੇ, ਉੱਪਰੋਂ ਦੇਖ ਕੇ ਆਂਦਾ। ਹਾਏ, ਉਹ ਕਿੱਥੇ ਉੱਡਦੇ? ਉਹ ਖੜੇ ਤਿੰਨੇ। ਆ ਦੇਖ ਗਏ, ਆ ਉੱਡਦੇ ਤਿੰਨੇ ਹੀ। ਤੇ ਬਾਕੀ ਆਪਾਂ ਦੋ ਉਡਾਤੇ ਹੁਣ। ਟਾਈਮ ਤੁਹਾਨੂੰ ਦਿਖਾ ਦਾਂ, ਫੋਨ 'ਚ ਦੇਖ ਕੇ ਦੱਸਦਾ ਕਿੰਨੇ ਵਜੇ ਉਡਾਏ। ਇਹ ਉਡਾਏ ਆਪਾਂ ਪੂਰੇ 9 ਵਜੇ ਦੋ, ਤੇ ਉਹ ਉਡਾਏ ਸੀਗੇ ਆਪਾਂ 8:50 ਕੁ ਮਿੰਟ ਤੇ। ਉਹ ਉੱਡਦੇ ਤਿੰਨੇ। ਚਲੋ ਦੱਸਦੇ ਆ ਫੇਰ ਅੱਜ ਤੁਹਾਨੂੰ ਕਿੰਨੇ ਵਜੇ ਬਹਿੰਦੇ ਆ ਇਹ, ਤੇ ਮਿਲਦੇ ਆ ਫੇਰ। ਲੋ ਜੀ, ਟਾਈਮ ਹੋ ਗਿਆ ਜੀ। ਫੋਨ 'ਚ ਦੇਖ ਲਓ ਕਿੰਨਾ ਹੋਇਆ ਟਾਈਮ। ਫੋਨ 'ਚ ਟਾਈਮ ਵੀ ਨਹੀਂ ਦਿਖਦਾ, 12:30। ਤੇ ਆਪਣੇ kabootar ਬਹਿ ਗਏ ਆ ਜੀ। ਹਾਂ, ਹੁਣੇ ਹੀ ਬੈਠੇ ਆ, 1 ਮਿੰਟ ਹੋਏ ਬੈਠੇ ਨੂੰ। ਤੇ ਮੈਂ ਕਿਹਾ ਦਿਖਾ ਦਈਏ ਤੁਹਾਨੂੰ, ਕਰਾ ਦਈਏ ਚੈੱਕ। ਸਵੇਰੇ ਉਡਾਏ ਸੀਗੇ, ਤਿੰਨ ਉਡਾਏ ਸੀਗੇ 8:50 ਤੇ, ਤੇ ਦੋ ਉਡਾਏ ਸੀਗੇ ਪੂਰੇ 9 ਵਜੇ। ਤੇ ਉਹਨਾਂ ਚੋਂ ਇੱਕ ਆਪਣਾ ਉੱਡਦਾ ਹੈ, ਨੀਲੇ ਪੱਲੇ ਵਾਲਾ ਉੱਡਦਾ ਆ, ਤੇ ਗੁਲਾਬੀ ਪੋਟੇ ਵਾਲਾ ਬਹਿ ਗਿਆ। ਉਹ ਕਿੱਥੇ ਉੱਡਦਾ ਆ ਨੀਲੇ ਪੱਲੇ ਵਾਲਾ? ਆਹ ਉੱਡਦਾ ਨੀਲੇ ਪੱਲੇ ਵਾਲਾ। ਇਹ ਵੀ ਬਸ ਆਉਣ ਵਾਲਾ ਹੀ ਆ, ਕਰਦੇ ਆ ਫਿਰ ਬੰਦ। ਪਾਈਏ ਇਹਨਾਂ ਨੂੰ ਬਦਾਮ ਬਦੂਮ। ਅੱਜ ਛੇਤੀ ਬਹਿ ਗਏ। ਚਲੋ ਚੱਲਦੇ ਆ ਥੱਲੇ, ਫਿਰ ਕਰਦੇ ਇਹਨਾਂ ਨੂੰ ਬੰਦ।
ਭਾਈ, ਇੱਕ ਰਹਿ ਗਿਆ ਬਸ।
ਕੱਲ੍ਹ ਘੁੰਮਦਾ ਸੀਗਾ ਉੱਥੇ ਨੀਲਾ ਬੱਚਾ।
ਉਹ ਬਈ ਆਪਣੇ ਤਿੰਨ ਬਹਿ ਗਏ, ਘੁੱਗਾ ਬੱਚਾ ਤੇ ਦੋਏ ਕਬੂਤਰੀਆਂ ਬਹਿ ਗਈਆਂ ਸੀ ਤੇ kabootar ਵੀ ਨਾਲ ਬੈਠਾ ਸੀਗਾ ਗੁਲਾਬੀ ਪੋਟੇ ਵਾਲਾ, ਉਹ ਉੜ ਗਿਆ, ਉਹ ਨਹੀਂ ਗਿਆ ਅੰਦਰ।
ਤੈਨੂੰ ਕਿਹਾ।
ਤੂੰ ਲੜਦੇ ਕਾਹਲੇ ਰਹਿੰਦੇ ਆ? ਇੱਧਰ ਬਦਾਮਾਂ ਦੀ ਤਿਆਰੀ ਚੱਲ ਪਈ ਆ ਤੇ
ਭਾਈ ਇਹਨੂੰ ਮੈਂ ਕੁਛ ਕਿਹਾ?
ਇਹਦੇ ਵਿੱਚ ਨਾ ਰੱਖੋ।
ਪਾਉਂਦੇ ਆ ਬਦਾਮ ਫੇਰ ਇਹਨਾਂ ਨੂੰ ਤੇ ਉਹ ਦੌੜਦੇ ਪਏ ਆ। ਦਿਖਾਲਦੇ ਤੁਹਾਨੂੰ ਕਿੱਥੇ ਉੜਦੇ। ਆਪਣੇ ਨੀਲੇ ਪੱਲੇ ਵਾਲਾ ਤਾਂ ਬੈਠਾ ਨਹੀਂ ਸੀ ਤੇ ਬਾਕੀ ਗੁਲਾਬੀ ਪੋਟੇ ਵਾਲਾ ਬਹਿ ਗਿਆ ਸੀ, ਉਹ ਵੀ ਉੜ ਗਿਆ, ਉਹਦੇ ਨਾਲ ਹੀ ਉੜਦਾ ਹੁਣ। ਦੋਵੇਂ ਉੜਦੇ ਇਕੱਠੇ। ਕਿੱਥੇ ਉੜਦੇ? ਧੁੱਪ ਹੀ ਬਹੁਤ ਆ, ਦਿਖਦੇ ਨਹੀਂ। ਆਹ ਲੱਗ ਗਏ ਉੱਚੇ, ਆਹ ਖੜੇ ਆ ਦੋਨੇ। ਉਹ ਉੱਦੇ ਉੜ ਗਿਆ, ਅੰਦਰ ਹੀ ਨਹੀਂ ਗਿਆ। ਤਿੰਨ ਤਾਂ ਚਲ ਗਏ। ਚਲੋ ਹੁਣ ਦੇਖਦੇ ਕਿੰਨੇ ਵਜੇ ਬਹਿੰਦੇ ਆ ਤੇ ਦੱਸਦੇ ਆ ਤੁਹਾਨੂੰ। ਤਾਂ ਬਹਿ ਕੇ ਉੜਿਆ ਆਪਣਾ ਤੇ ਇੱਕ ਉੜਦਾ ਸਵੇਰ ਦਾ ਹੀ 9 ਵਜੇ ਦਾ। ਹਾਂ ਬਈ, ਪਾਤੇ ਆ ਬਦਾਮ ਇਹਨਾਂ ਨੂੰ।
ਉਹ ਗਏ ਨਿਆਰੇ ਨੇ ਖਾਂਦਾ।
ਉੱਧਰ ਇੱਕ ਬੈਠਾ।
ਕਬੂਤਰੀ ਤੇ ਤਾਂ ਜ਼ੋਰ ਲੱਗ ਗਿਆ ਲੱਗਦਾ।
ਨਹੀਂ ਨਹੀਂ, ਉੱਦੇ ਬੈਠੀ ਡਰ ਕੇ ਖਾ ਲੈਣੇ ਉਹਨੇ ਵੀ।
ਐ ਡਰਾਈ ਜਾਂਦਾ, ਇੱਧਰ ਨੂੰ ਆਇਆ ਭਰਾਵਾ।
ਉਹ ਨਾ ਗੰਦ।
ਆ ਬੰਦਾ ਡਰਾਉਂਦਾ।
ਨਹੀਂ ਭਰਾ ਆਪਣਾ।
ਉਹ kabootar ਤਾਂ ਦਿਖਾ ਜਿਹੜਾ ਹੈੱਡਫੋਨ ਲਾ ਕੇ ਬੈਠਾ ਆ।
ਇਹ ਹੋ।
ਜੀਰਾ।
ਓ ਬਈ, ਇਹਨਾਂ ਨੂੰ ਛੱਡ ਦਈਏ ਉੱਪਰ, ਖਾ ਲਏ ਇਹਨਾਂ ਨੇ ਬਦਾਮ। ਬਾਕੀ ਟਾਈਮ 1 ਤੋਂ ਜ਼ਿਆਦਾ ਹੀ ਹੋ ਗਿਆ, ਛੱਡ ਦਈਏ ਇਹਨਾਂ ਨੂੰ, ਫਿਰ ਮਿਲਦੇ ਆ ਤੁਹਾਨੂੰ। ਲੋ ਬਈ, ਹੁਣ ਕਬੂਤਰਾਂ ਨੂੰ ਪਾ ਦਈਏ ਬਦਾਮ। ਤੇ ਆਪਣੇ ਦੋ ਤਾਂ ਉੱਡਦੇ ਪਏ ਆ, ਉਹ ਨਹੀਂ ਬੈਠੇ ਹਲੇ। 1:25 ਹੋ ਗਏ, ਟਾਈਮ 1:25 ਹੋ ਗਏ ਤੇ ਬਾਕੀ ਉੱਡਦੇ ਪਏ ਆਪਣੇ। ਆਹ ਉੜਦਾ ਗੁਲਾਬੀ ਪੋਟੇ ਵਾਲਾ ਤੇ ਆਹ ਉੜਦਾ ਨੀਲੇ ਪੱਲੇ ਵਾਲਾ। ਗੁਲਾਬੀ ਪੋਟੇ ਵਾਲਾ ਤਾਂ ਬੈਠ ਕੇ ਉੜਿਆ ਆ ਤੇ ਉਹ ਤਾਂ ਸਵੇਰ ਦਾ ਹੀ ਉੜਦਾ ਆ। ਬਹਿ ਜਾਵੇ ਉਹ ਵੀ ਤੇ ਉਹਨਾਂ ਨੂੰ ਵੀ ਲੈ ਜਾਂਗੇ ਥੱਲੇ। ਤੇ ਆਪਣੇ ਆਹ ਤਿੰਨ ਕਬੂਤਰਾਂ ਨੂੰ ਪਾ ਦਈਏ ਬਦਾਮ। ਕੱਲ੍ਹ ਇਹਨਾਂ ਦੀ ਉਡਾਰ ਆ, ਕੱਲ੍ਹ ਇਹਨਾਂ ਨੂੰ ਉਡਾਣੇ ਆ। ਦੇਖੋ ਤਾਂ
ਲੈ ਉਹ ਕਰ ਦੋ ਇੱਧਰ।
ਤੂੰ ਬਦਾਮ ਛਿਲਾ ਦੇ ਭਾਜੀ ਦੇ ਨਾਲ, ਲੰਮਾ ਪਿਆ ਆ। ਹੋਰ ਉੜਦੇ ਆ ਭਾਜੀ ਹਲੇ।
ਵਧੀਆ ਵਧੀਆ।
ਚਲੋ ਮਿਲਦੇ ਆ ਫਿਰ ਤੁਹਾਨੂੰ, ਦੱਸਦੇ ਆ ਕੀ ਬਣਿਆ। ਉਹ ਬਈ kabootar ਬਹਿ ਗਏ ਆਪਣੇ। ਟਾਈਮ ਹੁੰਦਾ ਪਿਆ ਇਸ ਟਾਈਮ 1 ਵੱਜ ਕੇ 42 ਮਿੰਟ। ਤੇ ਇਹਨਾਂ ਨੂੰ ਵੀ ਪਾਤੇ ਸੀ ਬਦਾਮ, ਤੇ ਇਹਨਾਂ ਨੂੰ ਕਰ ਦਿੰਦੇ ਆ ਬੰਦ। ਨਿਕਲਣ ਦੀ ਦੇਖੋ ਕਿੰਨੀ ਕਾਹਲੀ ਪਈ ਆ ਇਹਨਾਂ ਨੂੰ। ਲਓ ਬਈ ਚਲੋ ਇਹਨਾਂ ਨੂੰ ਕਰਦੇ ਆ ਅੰਦਰ ਤੇ ਫੇਰ ਇਹਨਾਂ ਨੂੰ ਵੀ ਪਾਉਂਦੇ ਆ ਬਦਾਮ। ਆਇਓ ਓਏ। ਆਪਣਾ ਨੀਲੇ ਪੱਲੇ ਵਾਲਾ ਅੱਜ ਵਧੀਆ ਹੋ ਰਿਹਾ, ਸਹੀ ਆ। ਚਲੋ ਮਿਲਦੇ ਆ ਫਿਰ ਤੁਹਾਨੂੰ ਬੰਦ ਕਰਕੇ ਇਹਨਾਂ ਨੂੰ ਤੇ ਥੱਲੇ ਲੈ ਕੇ ਜਾਂਦੇ ਆ, ਫਿਰ ਬਦਾਮ ਬਦੂਮ ਪਾਉਂਦੇ ਆ ਇਹਨਾਂ ਨੂੰ ਵੀ, ਮਿਲਦੇ ਆ ਫਿਰ। ਲੋ ਬਈ ਆ ਗਏ ਦੋਏ kabootar। ਚੱਲੀਏ ਹੁਣ ਇਹਨਾਂ ਨੂੰ ਪਾ ਦਿੰਦੇ ਆ ਬਦਾਮ, ਬਾਕੀ ਇਹਨਾਂ ਨੂੰ ਖੋਲ ਦਿੰਦੇ ਹੁਣ ਦਾਣੇ ਖਾ ਲੂਗੇ।
ਓਕੇ ਜਾਣਗੇ।
ਹੋਰ ਲੋ ਬਈ
ਕਿੱਦਾਂ ਠੀਕ ਹੈ kabootar ਸੁੰਜਿਆ ਵਾ ਜਮੀ।
ਨਾ ਸਹੀ ਆ, ਦੇਖ ਲਓ ਸਹੀ ਆ। ਚਲੋ ਮਿਲਦੇ ਆ ਫਿਰ ਇਹਨਾਂ ਨੂੰ ਬਦਾਮ ਬਦੂਮ ਪਾ ਕੇ। ਓ ਬਈ ਖਾ ਲਏ ਇਹਨਾਂ ਨੇ ਬਦਾਮ। ਮੈਂ ਚੱਲ ਗਿਆ ਸੀ ਜੱਗੀ ਨੂੰ ਲੈਣ ਲਈ, ਤਾਂ ਕਰਕੇ ਵੀਡੀਓ ਨਹੀਂ ਬਣਾ ਹੋਈ। ਚਲੋ ਬਾਹਰ ਬਾਹਰ, ਚਲੋ ਬਾਹਰ। ਹੁਣ ਕਬੂਤਰੀਆਂ ਖੋਲ ਦਿੰਦੇ ਆਪਾਂ, ਇਹ ਖਾ ਲੂਗੇ ਦਾਣੇ। ਚਲੋ ਅੱਜ ਆਪਾਂ ਬੱਚੇ ਵੀ ਲੈ ਕੇ ਜਾਣੇ ਆ ਦੋਏ। ਚੱਲਦੇ ਆ ਥੱਲੇ, ਫਿਰ ਚੱਲਦੇ ਆ ਆਪਣੇ ਘਰੇ ਥੋੜੀ ਦੇਰ ਤੱਕ। ਮਿਲਦੇ ਆ ਫਿਰ ਤੁਹਾਨੂੰ। ਚੈੱਕ ਕਰੋ ਬੱਚੇ ਨੂੰ, ਆਉਣ ਲੱਗ ਗਏ ਫਰ ਵਿਚਾਰੇ ਦੇ, ਗੰਜਾ ਹੀ ਕਰਤਾ kabootar ਨੇ ਤਾਂ। ਇੱਥੇ ਦਾ ਵੀ ਬੱਚਾ ਮਾਰਤਾ kabootar ਨੇ, ਪਤਾ ਨਹੀਂ ਕਿਹੜਾ ਆ ਕੁੱਟਦਾ ਰਹਿੰਦਾ ਬੱਚਿਆਂ ਨੂੰ। ਇਹਦੇ ਵੀ ਆ ਗਏ ਫਰ। ਓਏ ਸ਼ਾਮ ਦੇ ਵੱਜ ਗਏ 6 ਤੇ ਆ ਗਏ ਸੀ ਆਪਾਂ ਭਾਈ ਦੇ ਘਰੋਂ, ਤੇ ਬਾਕੀ ਆ ਕੇ ਮੈਂ ਸੋ ਗਿਆ ਸੀ ਤੇ ਹੁਣ ਹੋ ਗਿਆ ਨਹਾ ਨੂੰ ਕੇ ਰੈਡੀ ਤੇ ਖੋਲਦੇ ਆਪਣੇ kabootar, ਇਹਨਾਂ ਨੂੰ ਪਾ ਦਿੰਦੇ ਆ ਦਾਣੇ।
ਇੱਦਾਂ ਦਾ ਵਿੱਚ ਹੀ ਪਾਤੇ ਸੀ ਦਾਣਾ ਤੇ ਪਾਣੀ। ਬਾਹਰ ਕੱਢ ਲੈਂਦੇ ਆ ਥੋੜ੍ਹੀ ਦੇਰ, ਫਿਰ ਚੱਲਦੇ ਆ ਭਾਈ ਦੇ ਘਰਾਂ ਵੱਲ ਨੂੰ। ਆਜੋ ਓਏ। ਅੜਾਂਦੇ ਆ ਪਹਿਲਾਂ ਆਪਾਂ ਦੋ ਤਿੰਨ ਕੁ ਅੜਾਂਦੇ ਆ ਜਿਹੜੇ ਸਵੇਰੇ ਅੜਾਏ ਸੀਗੇ, ਫੇਰ ਤੋਂ ਅੜਾ ਦਿੰਦੇ ਆ, ਫੇਰ ਆ ਜਾਣਾ ਇਹਨਾਂ ਨੇ ਛੇਤੀ। ਕਰਦੇ ਆ ਫੇਰ ਬਾਹਰ ਕੱਢ ਕੇ ਮਿਲਦੇ ਆ ਤੁਹਾਨੂੰ ਜਿਹੜੇ ਅੜਾਣੇ ਆ kabootar। ਲਓ ਬਈ, ਤਿੰਨੇ ਅੜਾਣ ਲੱਗੇ। ਡੱਬੇ ਨੂੰ ਮੈਂ ਬਾਹਰ ਛੱਡਿਆ, ਉਹ ਬਹਿ ਗਿਆ, ਕੋਈ ਨਾ ਉੜ ਜੂਗਾ। ਪਹਿਲਾਂ ਇਹਨਾਂ ਨੂੰ ਉਡਾਉਂਦੇ ਆ। ਉਹਨੂੰ ਵੀ ਉਡਾਉਂਦੇ, ਉੱਥੇ ਬੈਠਾ। ਉਹ ਤਾਂ ਉੜ ਗਏ ਦੋਏ। ਕਿੱਧਰ ਗਏ? ਆ ਉੜਦੇ। ਡੱਬੇ ਨੂੰ ਵੀ ਉਡਾਉਂਦਾ, ਉੜ ਗਿਆ, ਆਪੇ ਹੀ ਉੜ ਗਿਆ। ਬਾਹਰ ਨਾ ਬੈਠੀਂ ਓਏ। ਆ ਉੜਦਾ ਡੱਬਾ ਤੇ ਆ ਦੋਏ ਬੱਚੇ ਉੜਦੇ ਆ। ਕਬੂਤਰੀ ਤਾਂ ਆਪਣੀ ਆਈ ਨਹੀਂ, ਜਿਹੜੀ ਕੱਲ੍ਹ ਦੀ ਨੱਠੀ ਆ ਕਬੂਤਰੀ, ਉਹ ਤਾਂ ਆਈ ਨਹੀਂ। ਮੁੰਡੇ ਨੂੰ ਫੋਨ ਕੀਤਾ ਸੀਗਾ, ਕਹਿੰਦਾ ਨਹੀਂ ਮੇਰੇ ਕੋਲ ਵੀ ਨਹੀਂ ਆਈ। ਕੋਈ ਗੱਲ ਨਹੀਂ, ਜਿਹੜੀ ਚਲ ਗਈ ਚਲ ਗਈ। ਆ ਉੜਦੇ ਆ। 10 ਕੁ ਮਿੰਟ ਉੜਨ ਦਿੰਦੇ ਆ, ਉਸ ਤੋਂ ਬਾਅਦ ਫਿਰ ਖੋਲ੍ਹ ਲਵਾਂਗੇ kabootar। ਲਓ ਜੀ, ਖੋਲ੍ਹ ਲਈਏ kabootar, ਹੁਣ ਕਾਫੀ ਟਾਈਮ ਹੋ ਗਿਆ ਉੜਦੇ ਨੂੰ, 10 ਮਿੰਟ ਤੋਂ ਜ਼ਿਆਦਾ ਹੀ ਹੋ ਗਏ। ਇਹ ਆ ਜਾਣ ਬਾਹਰ। ਆਇਓ। ਆ ਆ ਆ। ਡੰਡੇ ਨਾਲ ਕੱਢਦਾ ਬਾਹਰ। ਕਿੱਧਰ ਗਏ? ਦਿਖਦੇ ਵੀ ਨਹੀਂ, ਪਤਾ ਨਹੀਂ ਕਿੱਧਰ ਉੜਦੇ ਆ। ਆਜੋ ਆਜੋ। ਇਹ ਨਾ ਉੜ ਜਾਣ। ਤਾਂ ਕੈਮਰਾ ਪਤਾ ਨਹੀਂ ਕਾਹਦੇ ਬਲਰ ਹੋਈ ਜਾਂਦਾ। ਆ ਉੜਦਾ ਡੱਬਾ ਬੱਚਾ। ਇਹਨਾਂ ਨੂੰ ਬਾਹਰ ਕਰਾਂ ਖੁੱਡੇ 'ਚ ਵੜ ਕੇ।
ਲਓ, ਇੱਕ ਤਾਂ ਆ ਗਿਆ ਬੱਚਾ, ਆਹ ਤਾਂ ਆ ਗਿਆ ਬੱਚਾ, ਡੱਬਾ ਵੀ ਆ ਗਿਆ ਬਸ। ਅੱਛਾ, ਦੂਜਾ ਵੀ ਆ ਗਿਆ ਆ। ਦੋਨੇ ਹੀ ਚਿੱਟੇ ਬੱਚੇ ਆ ਗਏ ਆ। ਡੱਬਾ ਕਿੱਧਰ ਗਿਆ? ਲੱਗਾ ਆਣ ਡੱਬਾ ਵੀ। ਕਿੱਧਰ ਗਿਆ ਡੱਬਾ ਬੱਚਾ? ਪਤਾ ਨਹੀਂ ਕਿੱਧਰ ਬਹਿ ਗਿਆ, ਬਾਹਰ ਬਹਿ ਗਿਆ ਲੱਗਦਾ ਮੈਨੂੰ, ਆਇਆ ਹੀ ਨਹੀਂ। ਬਹਿੰਦਾ ਬਹਿੰਦਾ ਪਤਾ ਨਹੀਂ ਕਿੱਧਰ ਨੂੰ ਚਲ ਗਿਆ। ਆਇਓ, ਆ ਆ ਆ ਆ ਆ ਆ। ਇੱਥੇ ਕਿਤੇ ਬੈਠਾ ਹੋਊਗਾ, ਆ ਜਾਊਗਾ। ਮਿਲਦੇ ਆ ਫਿਰ, ਤੁਹਾਨੂੰ ਦੱਸਦੇ ਆ ਕਿਆ ਬਣਿਆ। ਕੈਮਰਾ ਬੰਦ ਕੀਤਾ ਹੀ ਆ ਮੈਂ, ਨਾਲ ਹੀ ਆ ਗਿਆ। ਆ ਬੈਠਾ ਆ ਕੇ। ਦਾਣੇ ਦੇਖੋ ਵਿੱਚ ਲਿਆਂਦੇ ਆ। ਚਲੋ ਬਈ, ਮਿਲਦੇ ਆ ਫਿਰ ਤੁਹਾਨੂੰ ਇਹਨਾਂ ਨੂੰ ਬੰਦ ਕਰਕੇ ਦਾਣੇ ਦੂਣੇ ਪਾ ਕੇ। ਬਈ kabootar ਤਾਂ ਕਰਤੇ ਆਪਾਂ ਬੰਦ, ਚਲ ਗਏ ਸੀਗੇ ਖੁੱਡੇ 'ਚ ਆਪ ਹੀ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye.